ਇਹ ਵੀ ਜਿਹੜਾ ਵਿਚਾਰ ਇਹ ਗੈਰ ਤਰੀਕਾ ਆ ਰਿਹਾ ਹੈ। ਇਹ ਉਹ ਪੌਂਗਨਾਮਾ ਜਾਂ ਪਾਕੜਾ ਵਿਆਸ ਮੈਨੇਜਮੈਂਟ ਜਿਹੜਾ ਰੋਡ ਆਪਣਾ ਹਿਮਾਚਲ ਦੇ ਵਿੱਚ ਕਿਉਂਕਿ ਇਹ ਪ੍ਰੋਟੋਕਾਲ ਹੈ ਇੱਕ ਕਿ ਉਸ ਪ੍ਰੋਟੋਕਾਲ ਨੂੰ ਲੱਗਦਾ ਕਿ ਤਨ ਕਿਤੇ ਫਾਲੋ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਜਿੰਨਾ ਪਾਣੀ ਇਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਸੀ ਬਾਰਿਸ਼ਾਂ ਤੋਂ ਪਹਿਲਾਂ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਕੋਈ ਪਤਾ ਨਹੀਂ ਸਤ ਲੱਗਦਾ ਕਿ بارش ਕਿੰਨੀ ਹੋਣੀ ਹੈ ਕਦੋਂ ਹੋਣੀ ਹੈ ਲੇਕਿਨ ਹੁਣ ਟੈਕਨੋਲੋਜੀ ਦਾ ਯੋਗ ਹੈ ਮੌਸਮ ਵਿਭਾਗ ਹੈ ਉਹਨੂੰ ਪਹਿਲੋ ਪਤਾ ਲੱਗ ਜਾਂਦਾ ਹੈ ਕਿ ਇਸ ਸਾਲ ਮੌਨਸੂਨ ਜਿਹੜੀ ਹੈ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਕਿ ਕਿਸ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਤਾਂ ਇਹਨਾਂ ਨੂੰ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਸੀ ਕਿ ਡੈਮਾਂ ਤੋਂ ਪਾਣੀ ਜਿਹੜਾ ਕਾਫੀ ਰਿਲੀਜ਼ ਕਰਨਾ ਚਾਹੀਦਾ ਸੀ ਇਹਨਾਂ ਨੂੰ ਪਤਾ ਸੀ بارش ਹੋਏਗੀ ਤੇ ਪਾਣੀ ਹੋਰ ਆਏਗਾ ਤੇ ਇਹਨਾਂ ਨੂੰ ਕਾਫੀ ਪਾਣੀ ਰਿਲੀਜ਼ ਕਰਨਾ ਚਾਹੀਦਾ ਸੀ ਤੇ ਦੂਜਾ ਪੰਜਾਬ ਸਰਕਾਰ ਜਿਹੜਾ ਜਿਹੜੀਆਂ ਸਾਡੀਆਂ ਗਰਾਊਂਡ ਸਟੇਟਾਂ ਨੇ ਜਿਹਦੇ ਵਿੱਚ ਅਸੀਂ ਪੰਜਾਬ ਪੰਜਾਬ ਸਟੇਟ ਹੈ ਤੇ ਇਹਨਾਂ ਨੂੰ ਵੀ ਜਿਹੜਾ ਹੈ ਮੌਸਮ ਵਿਭਾਗ ਵੱਲੋਂ ਜਾਣਕਾਰੀ ਮਿਲੀ ਹੋਣੀ ਹੈ ਕਿ ਇਸ ਵਾਰ بارش ਜਾਂ ਪਹਾੜਾਂ ਦੇ ਵਿੱਚ ਜਾਂ ਸਟੇਟ ਦੇ ਵਿੱਚ بارش ਜਿਹੜੀ ਆ ਉਹ ਵੱਧ ਆ ਰਹੀ ਹੈ ਤੇ ਇਹਨਾਂ ਨੂੰ ਰੇਲਾਂ ਦੀ ਸਾਫ ਸਫਾਈ ਵੱਲ ਧਿਆਨ ਨਹੀਂ ਸੀ ਦੇਣਾ ਚਾਹੀਦਾ ਸੀ ਉਹ ਦਿੱਤਾ ਨਹੀਂ ਗਿਆ ਇਹ ਹੋਰ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਨਹੀਂ ਕੀਤੇ ਗਏ ਜਿਹਦਾ ਨਤੀਜਾ ਜਿਹੜਾ ਹੈ ਉਹ ਐਡਾ ਵੱਡਾ ਨੁਕਸਾਨ ਜਿਹੜਾ ਉਹ ਹੋਇਆ ਉਹ ਸਾਨੂੰ ਮਿਲਿਆ ਜੀ ਕੱਲ ਪ੍ਰਧਾਨ ਮੰਤਰੀ ਇਥੇ ਆ ਕੇ ਕਰਕੇ ਕਿਹਾ ਨੇ ਇਸ ਤਰ੍ਹਾਂ ਤੁਸੀਂ ਸੰਤੁਸ਼ਟ ਹੋ ਵੀ ਜਿਹੜਾ ਹੈ ਬਿਲਕੁਲ ਵੀ ਨਹੀਂ ਸਾਡੇ 4 ਲੱਖ ਏਕੜ ਜ਼ਮੀਨ ਪੰਜਾਬ ਦੀ ਜਿਹੜੀ ਹੈ ਉਹ ਖਰਾਬ ਹੋਈ ਹੈ ਤੇ ਹਿਮਾਚਲ ਅਸੀਂ ਸਾਡੇ ਪੈਰਲਲ ਹੈ ਹਿਮਾਚਲ ਹੈ ਹਿਮਾਚਲ ਨੂੰ 1500 ਕਰੋੜ ਦਿੱਤਾ ਠੀਕ ਹੈ ਨੁਕਸਾਨ ਉੱਥੇ ਵੀ ਹੋਇਆ ਪੰਜਾਬ ਜਿਹੜਾ ਹੈ ਉਹ ਵੱਡਾ ਕੰਟਰੀਬਿਊਟ ਕਰਦਾ ਹੈ ਕੰਟਰੀ ਦੇ ਜੀਡੀਪੀ ਜ ਐਗਰੀਕਲਚਰ ਜਿਹੜੀ ਸਾਡੀ ਜੀਡੀਪੀ ਆ ਉਹਦੇ ਵਿੱਚ ਕਹਿ ਦਈਏ ਕਿ 4.88 ਲੱਖ ਕਰੋੜ ਰੁਪਈਆ ਜਿਹੜਾ ਹੈ ਪੂਰੇ ਹਿੰਦੁਸਤਾਨ ਤੋਂ ਖੇਤੀ ਚੋਂ ਆਉਂਦਾ ਹੈ ਤੇ 68320 ਕਰੋੜ ਇਕੱਲਾ ਪੰਜਾਬ ਦਿੰਦਾ ਹੈ ਕਿਉਂਕਿ 14% ਬਣਦਾ ਹੈਗਾ ਤੇ ਇੱਥੇ ਜੇ ਝਾੜ ਵੱਧ ਹੁੰਦਾ ਕਿੱਲੇ ਮਗਰ ਜੇ ਅਸੀਂ ਮਾਣਾ ਦੇ ਕਰੀਬ 90 ਮਣ ਦੇ ਕਰੀਬ ਝਾੜ ਹੁੰਦਾ ਤੇ ਖਰਚੇ ਵੀ ਬਹੁਤ ਜ਼ਿਆਦੇ ਹੁੰਦੇ ਤੇ ਜਿਹੜੀਆਂ ਦੂਜੀਆਂ ਸਟੇਟਾਂ ਉੱਥੇ ਹੁਣ ਜੇ ਝਾੜ ਜਿਹੜਾ ਹੈਗਾ 10 ਮਣ ਹੁੰਦਾ ਤੇ ਖਰਚਾ ਵੀ ਜਿਹੜਾ ਹੈ ਉਹ 1000 2000 ਹੀ ਹੁੰਦਾ ਹੈਗਾ ਤੇ ਇਹ ਜਦੋਂ ਰਾਹਤ ਦਿੰਦੇ ਆ ਤੇ ਉਦੋਂ ਇਹ ਜਿਹੜੀਆਂ ਦੂਜੀਆਂ ਸਟੇਟਾਂ ਦੀਆਂ ਉਹਨੂੰ ਦੇਖ ਲੈਂਦੇ ਆ ਕਿ 10 ਮਣ ਝਾੜ ਹੈ ਤੇ 1000 2000 ਖਰਚਾ ਹੈ ਇਸ ਕਰਕੇ 5-7000 ਰੁਪਏ ਦੇ ਦਿਓ ਪਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹ ਤੇ ਝਾੜ ਬਹੁਤ ਜ਼ਿਆਦਾ ਹੈ ਤੇ ਖਰਚੇ ਵੀ ਬਹੁਤ ਜ਼ਿਆਦਾ ਹੈ ਤੇ ਉਸ ਹਿਸਾਬ ਦੇ ਨਾਲ ਜਿਹੜਾ ਹੈ ਇਹ 1600 ਕਰੋੜ ਰੁਪਏ ਜਿਹੜਾ ਬਿਲਕੁਲ ਮਾਈਨਰ ਹੈ ਜਦਰ ਜੀ ਤੁਸੀਂ ਇਹ ਸਮਝਦੇ ਹੋ ਕਿ ਸੈਂਟਰ ਸਰਕਾਰ ਦੀ ਜਾਂ ਜਿਹੜੀ ਮਿਂਹੜਾ ਸਾਹਿਬ ਦੀ ਕੋਈ ਟਸਰ ਆਪਸ ਦੇ ਵਿੱਚ ਨਹੀਂ ਹਾਂ ਉਹਦਾ ਵੀ ਨਖਾਨ ਜਿਹੜਾ ਵਾ ਕਿ ਚੱਲਣਾ ਪਿਆ ਪੰਜਾਬ ਨੂੰ ਇਸ ਰੂਪ ਚ ਇਹਨਾਂ ਦਾ ਘਟਾ ਸੈਂਟਰ ਤੇ ਪੰਜਾਬ ਸਰਕਾਰ ਦਾ ਕੋਰਲੇਸ਼ਨ ਹੋਣਾ ਬੜਾ ਜ਼ਰੂਰੀ ਹੈ ਜਿਹੜਾ ਮੈਨੂੰ ਲੱਗਦਾ ਕਿ ਘਾਟ ਹੈ ਕਿਤੇ ਨਾ ਕਿਤੇ ਕੋਰਲੇਸ਼ਨ ਦੀ ਜਿਹੜੀ ਹੈ ਉਹ ਘਾਟ ਹੈ ਜਾ ਕਹਿ ਦਿਓ ਕਿ ਈਗੋ ਐ ਪ੍ਰੋਬਲਮ ਹੈਗੀ ਐ ਵੱਡੀ ਈਗੋ ਪ੍ਰੋਬਲਮ ਹੈਗੀ ਐ ਜੀ ਤਾਂ ਖਮਿਆਜ਼ਾ ਪੰਜਾਬ ਉੱਪਰ ਆ ਚੁਕਿਆ ਜੀ ਕਾਲੀਆਂ ਬਾਗਾਂ ਦੇ ਲਈ ਹੋ ਗਿਆ ਮਾਦੋ ਸਾਹਿਬ ਜੀ ਲੋਕਾਂ ਨੂੰ ਪੈਸੇ ਨਕਦ ਦਿੰਦੇ ਨੇ ਤੇ ਉਹਨਾਂ ਕੋਲੇ ਜਾਦੇ ਐ ਜੀ ਤੇ ਵੰਡ ਰਹੇ ਐ ਤੁਸੀਂ ਵੰਡ ਰਹੇ ਹੋ ਬੜੀ ਅਸੀਂ ਕਿਹੜਾ ਸਰਮਾਇਦਾਰਾਂ ਜੀ ਜਾਂ ਸਾਡੇ ਕੋਲ ਕਿਹੜਾ ਮਤਲਬ ਹੋਟਲਾਂ ਦਾ ਤੇ ਦੂਜੀਆਂ ਚੀਜ਼ਾਂ ਦਾ ਪੈਸਾ ਹੈਗਾ ਸਾਡੇ ਕੋਲ ਤਾਂ ਅਸੀਂ ਜਿਹੜਾ ਪਾਰਟੀ ਵਰਕਰਾਂ ਤੋਂ ਇਕੱਠਾ ਕੀਤਾ ਉਹ ਹੀ ਐ ਉਹ ਕਦੇ ਕਿਸਾਨਾਂ ਦੀ ਮਦਦ ਕਰ ਰਹੇ ਲੱਗਦੇ ਨੇ ਆ ਠੀਕ ਐ ਲੈ ਲੈਣੀ ਚਾਹੀਦੀ ਕਿਸਾਨਾਂ ਨੂੰ ਕਿਉਂਕਿ ਉਹ ਜਿਆਦਾ ਪੈਸਾ ਹੋਟਲਾਂ ਦਾ ਅਗਰ ਜਿਹੜਾ ਕੁਰਬਾਨੀ ਵਿੱਚ ਜਾ ਰਹੀ ਹੈ ਪੀਟੀਸੀ ਚੈਨਲ ਰਾਜਪ੍ਰਦੇਸ਼ਾਂ ਤੋਂ ਉਹ ਪੈਸਾ ਹੈ ਲੈ ਲੈਣਾ ਚਾਹੀਦਾ ਲੋਕਾਂ ਨੂੰ ਜੀ ਕਿ ਨਹੀਂ ਜੀ ਜਿਹੜਾ ਨਿੰਦੇ ਡੁਲੇ ਹੋ ਗਿਆ ਪੰਜਾਬ ਨੂੰ ਲੈ ਕੇ ਵਿਤਕਰੀ ਦੀ ਗੱਲ ਹੋ ਰਹੀ ਹੈ ਇਸ ਬਾਰੇ ਵਿਤਰੇ ਬਾਰੇ ਵੀ ਸਿਆਸਤ ਹੋ ਰਹੀ ਹੈ ਕਿ ਨਾ ਹੈ ਪਹਿਲਾਂ ਤਾਂ ਪੰਜਾਬ ਰੋਲਾ ਪਾਉਂਦਾ ਸੀ ਹੁਣ ਤਾਂ ਪੂਰੀ ਦੁਨੀਆ ਨੇ ਦੇਖ ਲਿਆ ਕਿ ਵਾਕਈ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਜਿਹੜਾ ਹੈ ਉਹ ਹੁੰਦਾ ਆਇਆ ਔਰ ਅੱਜ ਵੀ ਐਤ ਕੀ ਵੀ ਵਿਤਕਰਮ ਹੋ ਜਾਏਗਾ 1600 ਕਰੋੜ ਰੁਪਇਆ ਜਿਹੜੀ ਰਾਸ਼ੀ ਦਿੱਤੀ ਗਈ ਹੈ ਜੇ 17 ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਲਗਾਤਾਰ 1 ਮਹੀਨੇ ਤੋਂ ਪੰਜਾਬ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਸੰਕਟ ਦੀ ਘੜੀ ਪਈ ਹੈ ਔਰ ਉਸ ਸੰਕਟ ਦੀ ਘੜੀ ਦੇ ਵਿੱਚ ਪੰਜਾਬੀਆਂ ਨੇ ਘਰਾਂ ਤੋਂ ਬਾਹਰ ਨਿਕਲ ਨਿਕਲ ਕੇ ਭਾਵੇਂ ਉਹ ਕਿਤੇ ਵੀ ਵਸਦਾ ਸੀਗਾ ਬਾਹਰ ਆ ਕੇ ਹਰ ਦੁੱਖ ਦੇ ਨਾਲ ਇੱਕ ਦੂਜੇ ਨਾਲ ਸਾਂਝ ਪਾਈ ਇੱਥੋਂ ਤੱਕ ਕਿ ਪੰਜਾਬ ਤੋਂ ਬਾਹਰ ਰਹਿਣ ਵਾਲੇ ਜਿਹੜੇ ਸਾਡੇ ਪੰਜਾਬੀ ਭਰਾ ਸੀ ਸਿੱਖ ਭਰਾ ਸੀ ਸਿੱਖ ਜਥੇਬੰਦੀਆਂ ਸੀ ਭਾਵੇਂ ਉਹ ਕਿਸੇ ਸਟੇਟ 'ਚ ਹੋਣ ਮੇਰਾ ਖਿਆਲ ਹੈ ਕਿ ਹਰ ਇੱਕ ਨੇ ਇਹ ਸੋਚਿਆ ਕਿ ਜਿਸ ਤਰ੍ਹਾਂ ਪੰਜਾਬ ਵਾਲੇ ਘਰੇ ਆ ਸੀ ਉਸ ਤੋਂ ਵੱਧ ਘਰੇ ਔਰ ਇੰਨਾ ਦਰਦ ਲੈ ਕੇ ਆਏ ਐ ਕਿ ਤਨੋਂ ਮਨੋਂ ਤਨੋਂ ਸੇਵਾ ਜੜੀਆਂ ਨੂੰ ਚੱਕ ਲਈ ਔਰ ਕੋਈ ਵਰਗ ਨਹੀਂ ਪਿੱਛੇ ਰਹਿ ਗਿਆ ਤੇ ਅੱਜ ਵੀ ਜਿਹੜੀ ਅਸੀਂ ਆਏ ਆ ਵਾ ਮੇਰੇ ਸੀ ਸਾਰੇ ਦੁਆਬੇ ਵਾਲੇ ਪਾਸੇ ਸੁਲਤਾਨਪੁਰ ਲੋਧੀ ਮਖੂ ਜੀਰਾ ਜਾਂ ਕੱਗਰ ਇਹਨਾਂ ਦੇ ਦਰਵਾ ਪਟਿਆਲੇ ਦੇ ਵਿੱਚ ਇਹਨਾਂ ਨੇ ਇਸ ਤਰ੍ਹਾਂ ਪਟਿਆਲੇ ਦੀ ਸਾਰੀ ਸੇਵਾ ਸੰਭਾਲਣ ਵਾਸਤੇ ਕਿਹਾ ਇਸੇ ਤਰ੍ਹਾਂ ਸੀ ਅੱਜ ਬੜਾ ਦੁੱਖ ਲੱਗਾ ਜਦੋਂ ਅਸੀਂ ਉਹ ਚੱਲਦੇ ਆ ਰਹੇ ਸੀ ਸੁਣਦੇ ਤੁਸੀਂ ਆ ਰਹੇ ਸੀ ਪਰ 10 ਕਿਲੋਮੀਟਰ ਤੋਂ ਮੈਂ ਅਸੀਂ ਦੇਖ ਰਹੇ ਸੀ ਕਿ ਦੋਨੋਂ ਪਾਸਿਓਂ ਮੇਰੇ ਖਾਲ ਕੋਈ ਥੀਲਾ ਤੱਕ ਨਹੀਂ ਬਚਿਆ ਇਹ ਤਕਲੀਫ ਹੋਈ ਹੈ ਦੇਖ ਕੇ ਕਿ ਉਹ ਕਿਸਾਨ ਜਿਹੜਾ ਦੁਨੀਆ ਦਾ ਅੰਨ ਦਾਤਾ ਸੀ ਅੱਜ ਇਹ ਦੇਖ ਰਿਹਾ ਕਿ ਕੋਈ ਸਾਡੀ ਮਦਦ ਨਹੀਂ ਆਏਗਾ ਜਾਂ ਸਾਡਾ ਕੋਈ ਸਹਾਰਾ ਬਣੇਗਾ ਸਰਕਾਰਾਂ ਦੀ ਫੇਲਰ ਹੋਣ ਕਰਕੇ ਅੱਜ ਅਸੀਂ ਵੱਡੀ ਮਾਰ ਖਾਦੀ ਹੈ ਕਿਉਂਕਿ ਇਹ ਜੇ ਲੰਬੇ ਸਮੇਂ ਤੋਂ ਮੇਰੇ ਕਾ ਡੈਮ ਜਿਹੜਾ ਬਣਿਆ ਉਹਨੂੰ ਤਕਰੀਬਨ 75 ਸਾਲ ਹੋ ਗਏ ਮੈਨੂੰ ਨਹੀਂ ਲੱਗਦਾ ਕਿ ਕਦੇ ਕਿਸੇ ਨੇ ਸਫਾਈ ਕੀਤੀ ਹੋਵੇ ਦਰਿਆਵਾਂ ਦੀ ਕਦੀ ਕਿਸੇ ਨੇ ਸਾਫ਼ ਕੀ ਡੂੰਗੇ ਕਿਤੇ ਹੋਣ ਜਾਂ ਬੰਨਾਂ ਵੱਲ ਵੇਖਿਆ ਹੋਵੇ ਜੋ ਤੋਂ ਬੰਨ ਬਣੇ ਆ ਟੁੱਟਦੇ ਤਿਆਰੇ ਆ ਲੇਕਿਨ ਕਿਸੇ ਨੇ ਪੱਕੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਮੈਂ ਸਮਝੀ ਨਹੀਂ ਕਿ ਪ੍ਰਧਾਨ ਮੰਤਰੀ 1600 ਕਰੋੜ ਕਹਿ ਤੇ ਗਏ ਪਰ ਉਹ 1600 ਕਰੋੜ ਤੇ ਜਿਹੜੀ ਪੰਜਾਬ ਦੀ ਸਰਕਾਰ ਨੇ 1000 ਕਰੋੜ ਤੇ ਲਾ ਦੇਣਾ ਐਡਵਰਟਾਈਜ਼ਮੈਂਟ ਵਾਸਤੇ ਕਿ ਕੋਈ ਉਹਨੇ ਆਪਣੇ ਕੰਮ ਕਰਨੇ ਆ ਦੂਜੇ ਲੋਕਾਂ ਦਾ ਤਾਂ ਕੋਈ ਦੇਖਣਾ ਕੱਕ ਨਹੀਂ ਤੇ ਜਿਹੜੀ ਉਹ ਪੈਸਾ ਉਹ ਤੇ ਇਹ ਸਮਝੋ ਉਹਨਾਂ ਦੇ ਖੁੰਝਾਂ ਵਿੱਚ ਵਰਚਣਾ ਇਹ ਜਿਹੜਾ ਅਸਲੀ ਤਕਲੀਫ ਹੈ ਉਹਦੇ ਤੱਕ ਪਹੁੰਚਣ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕੋਈ ਝੱਤਨ ਕਰੇ ਤੇ ਹੁਣ ਤੇ ਬਾਰਡਰ ਤੇ ਤੇਰਾ ਬਾਬਾ ਨਾਨਕ ਤੁਸੀਂ ਪਹੁੰਚੇ ਹੋ ਤੇ ਜਹਦਰ ਜੀ ਨੇ ਆਪਣੀ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ ਸਾਰੀ ਡਿਟੇਲ ਰੱਖੀ ਆ ਮੇਰੀ ਇੱਕ ਬੇਨਤੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਹੜ੍ਹ ਆਇਆ ਹਜ਼ਾਰਾਂ ਏਕੜ ਜ਼ਮੀਨ ਪੰਚਾਇਤ ਦੀ ਆ ਤੇ ਪੰਚਾਇਤ ਦੀ ਜ਼ਮੀਨ ਕੋਈ 50 ਹਜ਼ਾਰ ਚ ਠੇਕੇ ਤੇ ਗਈ ਆ ਕੋਈ 70 ਹਜ਼ਾਰ ਤੇ ਗਈ ਆ ਔਰ ਲੋਕਾਂ ਨੇ ਦੋ ਦੋ 20 20 25 25 ਹਜ਼ਾਰੋਂ ਉੱਤੇ ਖਰਚ ਵੀ ਕੀਤਾ 70 70 80 80 ਹਜ਼ਾਰੋਂ ਲੋਕਾਂ ਦਾ ਖਰਚ ਆਇਆ ਤੇ ਉਹ ਡੁੱਬ ਗਿਆ ਜਿਹੜੀ ਖਰਾਬ ਹੋਈ ਜ਼ਮੀਨ ਆ ਪੰਚਾਇਤ ਦੀ ਮੈਂ ਉਹਦੀ ਗੱਲ ਕਰਨ ਰਿਹਾ 1200 ਕਿੱਲਾ ਤਾਂ ਇਕੱਲੇ ਤੁਹਾਡੇ ਕਲਾਂ ਨੌਰ ਚ ਜਿਹੜੀ ਝੋਨਾ ਸਾਰਾ ਮਾਰਿਆ ਗਿਆ ਇਸੇ ਤਰ੍ਹਾਂ 3 400 ਕਿੱਲਾ ਸਰਾਮਾਂ ਦੀ ਆ ਸਾਡੇ ਗਰਦਾਰਪੁਰ ਦੇ ਲਾਗੇ ਲਾਗੇ 2000 ਦੀ ਆ ਤੇ ਮਤਲਬ 4 500 ਕਿੱਲਾ ਜ਼ਮੀਨ ਘੱਟ ਤੋਂ ਘੱਟ ਵੀ ਹੋਊਗੀ ਪੰਜਾਬ ਦੇ ਵਿੱਚ ਪੰਚਾਇਤ ਦੀ ਜ਼ਮੀਨ ਜਿਹਦਾ ਮੁਆਵਜ਼ਾ ਸਰਕਾਰ ਨੇ ਲੈ ਲਿਆ ਹੋਇਆ ਤੇ ਫਸਲ ਮਾਰੀ ਗਈ ਆ ਅਸੀਂ ਬੇਨਤੀ ਕਰਦੇ ਆ ਪੇ ਜਦੋਂ ਮੁਆਵਜ਼ਾ ਵਾਪਸ ਕਰੋ ਨਹੀਂ ਤੇ 1 ਸਾਲ ਦੀ ਆਉਣ ਵਾਲੇ ਸਾਲ ਦੀ ਫਰੀ ਜਿਨ੍ਹਾਂ ਨੇ ਮੁਆਵਜ਼ਾ ਦਿੱਤਾ ਉਹਨਾਂ ਨੂੰ ਫਸਲ ਵੀ ਚੰਗੀ ਅਗਰ ਦਿੱਤੀ ਜਾਂਦੀ ਹੈ ਇੱਕ ਨੰਬਰ 2 ਜਿਹੜਾ ਆ 4-4 ਹਜ਼ਾਰ ਜਿਹੜੇ ਬੰਦੇ ਕੁਦਰਤ ਦੀ ਮਾਰ ਨਾਲ ਮਾਰੇ ਗਿਆ ਜਨਾ ਜਿਨ੍ਹਾਂ ਦੀਆਂ ਗਈਆਂ ਨੇ ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਤਾਂ 10-10 ਕਰੋੜ ਦਿੱਤਾ 10-10 ਲੱਖ ਦਿੱਤਾ ਜਿਹੜੇ ਆਪ ਜਿਨ੍ਹਾਂ ਨੇ ਸੋਇ ਸਾਈਡ ਕੀਤਾ ਮਾਰੀ ਸ਼ਰਾਬ ਪੀ ਕੇ ਤੇ ਜਿਹੜੇ ਬੰਦੇ ਕੁਦਰਤ ਨੇ ਮਾਰੇ ਆ ਤੁਹਾਡੇ ਉਹਨਾਂ ਨੂੰ ਤੁਸੀਂ 4-4 ਲੱਖ ਦੇ ਦਿਓ ਘਟੋ ਘਟੋ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਉਹ 10-10 ਲੱਖ ਹੋਣਾ ਚਾਹੀਦਾ ਜਿਨ੍ਹਾਂ ਦੇ ਜਿਹੜੇ ਆਪਣੇ ਪਰਿਵਾਰ ਦੇ ਜੀ ਜਿਨ੍ਹਾਂ ਦੇ ਤੋਂ ਬਾਕੀ ਅਸੀਂ ਕਮੇਟੀਆਂ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ ਹਰ ਪਿੰਡ ਦਾ ਨਿਰਖਣ ਕਰਾਂਗੇ ਕਿ ਉਸ ਪਿੰਡ ਦੀ ਜ਼ਮੀਨ ਕਿੰਦਾ ਨੁਕਸਾਨ ਹੋਇਆ ਉਸ ਪਿੰਡ ਦੇ ਵਿੱਚ ਘਰਾਂ ਦਾ ਕਿੰਨਾ ਨੁਕਸਾਨ ਹੋਇਆ ਉੱਥੇ ਜਿਹੜੇ ਬੱਚੇ ਪੜਦੇ ਆ ਉਹਨਾਂ ਦੀ ਕੀ ਹਾਲਤ ਆ ਉੱਥੋਂ ਦਾ ਮਾਲ ਡੰਗਰ ਕਿੰਨੇ ਦਾ ਨੁਕਸਾਨ ਹੋਇਆ ਇਹ ਸਾਰੀਆਂ ਚੀਜ਼ਾਂ ਦਾ ਕਰਕੇ ਫਿਰ ਅਸੀਂ ਪਾਰਟੀ ਨੂੰ ਰਿਪੋਰਟ ਕਰਾਂਗੇ ਪ੍ਰਧਾਨ ਆਪਣੇ ਨੂੰ ਔਰ ਉਹਦੇ ਹਿਸਾਬ ਦੇ ਨਾਲ ਫਿਰ ਆਸਤੇ ਆਸਤੇ ਜਿਸ ਜਿਸ ਚੀਜ਼ ਦੀ ਜਿਹੜੇ ਪਣਚ ਲੋੜ ਹੋਊਗੀ ਜਿੱਥੇ ਡੀਜ਼ਲ ਦੀ ਲੋੜ ਹੋਊਗੀ ਡੀਜ਼ਲ ਪਹਚਾਵਾਂਗੇ ਜਿੱਥੇ ਖਾਦ ਦੀ ਲੋੜ ਹੋਊ ਖਾਦ ਪਚਾਵਾਂਗੇ ਜਿੱਥੇ ਬੀਆ ਦੀ ਲੋੜ ਹੋ ਬੀ ਪਚਾਵਾਂਗੇ ਜਿੱਥੇ ਰਿਪੇਅਰ ਮਕਾਨਾਂ ਦੀ ਕਰਨੀ ਉਹ ਕਰਾਂਗੇ ਜਿੱਥੇ ਬੱਚਿਆਂ ਦੀ ਸਕੂਲਾਂ ਵਾਲੇ ਬੱਚਿਆਂ ਦੀਆਂ ਗਰੀਬਾਂ ਦੀਆਂ ਕਿਤਾਬਾਂ ਉਹਨਾਂ ਦੀਆਂ ਵਰਦੀਆਂ ਦੀ ਕੋਈ ਲੋੜ ਹੋਊਗੀ ਉਹ ਵੀ ਦੇਵਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜਿੱਥੇ ਜਿੱਥੇ ਲੋੜ ਹੋਊਗੀ ਜਿੱਥੇ ਕੋਈ ਪਚਾਉਣਾ ਹੋਇਆ ਚਾਰਾ ਪਚਾਉਣਾ ਹੋਇਆ ਹਾਲੇ ਤੱਕ ਉਹ ਵੀ ਪਚਾਵਾਂਗੇ ਔਰ ਸਾਰਾ ਅਸੈਸ ਕਰਕੇ ਅਸੀਂ ਜਿਹੜਾ ਲੋਕਾਂ ਦਾ ਪੈਸਾ ਦਸਾਂ ਨਹਾਂ ਦੀ ਕਿਰਤ ਹੈ ਉਹ ਉਹਦਾ ਸਹੀ ਇਸਤੇਮਾਲ ਕਰਾਂਗੇ ਕਿਉਂਕਿ ਜਿਸ ਤਰ੍ਹਾਂ ਪ੍ਰਧਾਨ ਸਰ ਨੇ ਦੱਸਿਆ ਕਿ ਸਾਡੇ ਕੋਲ ਤੇ ਕੋਈ ਬਹੁਤ ਲੁੱਟਮਾਰ ਦਾ ਮਾਲ ਹੈ ਨਹੀਂ ਅਸੀਂ ਤਾਂ ਦਸਾਂ-ਦੋਹਾਂ ਦਿੱਕਤ ਕਰਨ ਵਾਲੇ ਸਿਹਦਰ ਲੋਕ ਸਾਡੇ ਨਾਲ ਆ ਜਿਹੜੇ ਲੋਕਾਂ ਨੂੰ ਹਮਦਰਦੀ ਆ ਉਹਨਾਂ ਨੇ ਪੈਸੇ ਪਾਰਟੀ ਨੂੰ ਦਿੱਤੇ ਆ ਤੇ ਅਸੀਂ ਸਾਰੇ ਜਿਹੜੇ ਉਹਨਾਂ ਦਾ ਸਤ ਪ੍ਰਯੋਗ ਕਰਾਂਗੇ ਉਹਨਾਂ ਦੀ ਦੁਰਵਰਤੋਂ ਨਹੀਂ ਕਰਾਂਗੇ ਦੂਜਿਆਂ ਕੋਲ ਤੇ ਪੀਟੀਸੀ ਚੈਨਲ ਵੀ ਨੇ ਕਈ ਕੋਚਾ ਉਹਨਾਂ ਦੇ ਕੋਲ ਉਹਨਾਂ ਦੇ ਕੋਲ ਹੋਟਲ ਵੀ ਬੜੇ ਬੜੇ ਵੱਡੇ ਨੇ ਉਹਨਾਂ ਕੋਲ ਸ਼ਰੋਮਣੀ ਕਮੇਟੀ ਦਾ ਵੀ ਬੜਾ ਮਾਲ ਆ ਇਸ਼ ਕਰਕੇ ਅਸੀਂ ਉਹਨਾਂ ਦਾ ਕੋਈ ਕੰਪੈਰੀਸਨ ਤੇ ਨਹੀਂ ਕਰ ਸਕਦੇ ਉਹ ਰੌਲਾ ਜਿਆਦਾ ਪਾਉਂਦੇ ਹੁੰਦੇ ਆ ਤੇ ਕੰਮ ਘੱਟ ਕਰਦੇ ਹੁੰਦੇ ਆ ਅਸੀਂ ਰੌਲਾ ਪਾਉਣ ਵਾਲੇ ਹੈ ਨਹੀਂ ਅਸੀਂ ਕੰਮ ਕਰਕੇ ਦੱਸਾਂ ਬਨਾਨ ਕੱਜ ਆਇਆ ਬਹੁਤ بڑا ਨੁਕਸਾਨ ਹੈ ਨਾ ਪੂਰਾ ਹੋਣਾ ਨੁਕਸਾਨ ਹੈ ਕਿ ਨੁਕਸਾਨ ਕਿਤੇ ਪੂਰਾ ਨਹੀਂ ਹੋਣਾ ਪਰ ਸਾਡੀ ਦੇਖੇ ਵੀ ਦੂਜੇ ਬਾਰੇ ਸਾਡੀ ਸਾਰੀ ਡਿਊਟੀ ਬਣਦੀ ਹੈ ਕਿ ਜੋ ਜਿੰਨੇ ਜੋਗਾ ਹੈਗਾ ਪੂਰਾ ਜੋਰ ਲਾ ਕੇ ਇਹਦੇ 'ਤੇ ਮਤਤ ਕਰੀਏ। ਹਾਜੀ ਲੋਬ ਜੀ ਇਹ ਹੀ ਫਲੱਡ ਜੇ ਸਾਡੇ ਕੋ ਆ ਜਾਂਦੇ ਤਾਂ ਸਾਡਾ ਵੀ ਨੁਕਸਾਨ ਹੋਣਾ ਸੀਗਾ। ਅਸੀਂ ਇਹ ਸਮਝੀਏ ਵੀ ਸਾਡਾ ਸਾਂਝਾ ਇਤਰਾ ਦਾ ਤੇ ਸਾਰੇ ਜੋਰ ਲਾ ਕੇ ਇਸ 'ਤੇ ਮਤਤ ਕਰਨੀ ਚਾਹੀਦੀ ਹੈ। ਉਹਦੇ ਤਹਿਤ ਅੱਜ ਇੱਥੇ ਆਇਆ। ਤੇ ਜੇ ਗੁਰੂ ਕਿਰਪਾ ਕਰਦਾ ਸੱਚੇ ਪਾਸ਼ਾ ਮਿਹਰ ਕਰਦਾ ਤਾਂ ਹੀ ਤੁਸੀਂ ਮਤਤ ਕਰ ਸਕਦੇ ਹੋ ਜੇ ਤੁਹਾਡੇ ਕੋ ਕੁਝ ਨਾ ਹੋਵੇ ਤਾਂ ਦੇ ਦਿਓ। ਪਹਿਲਾਂ ਤਾਮ ਲੱਡੂ ਦੀ ਸ਼ਰਮੀ ਆਈ ਸੀ। ਉੱਥੇ ਵੀ ਸੀ ਜਾ ਕੇ ਤਕਰੀਬਨ 1 ਮਹੀਨਾ ਲੱਗ ਗਿਆ ਸੀ ਸਾਡੀ ਭੈ ਜੀਤਪੁਰ ਵੀ ਉੱਥੋਂ ਗਏ ਸੀ ਤੇ ਹੋਰ ਵੀ ਤਕਰੀਬਨ 1.5 ਦਾ ਬੰਦਾ ਗਿਆ ਸੀ ਅਸਰ ਦੇ ਕਿੰਨੀ ਮਤਕਾਰ ਹੋੜ ਪੀਤਾ ਸਾਧਿਆ ਤਕਰੀਬਨ 10 ਕਰੋੜ ਰੁਪਏ ਜੀ ਤੇ ਇਸੇ ਤਰ੍ਹਾਂ ਕਿਸਾਨ ਅੰਦੋਲਨ 'ਚ ਵੀ ਬਹੁਤ ਵੱਡਾ ਕੈਂਪ ਲਾਇਆ ਸੀ ਉੱਥੇ ਵੀ ਅਸੀਂ ਕੋਸ਼ਿਸ਼ ਕੀਤੀ ਆਪਣੇ ਹੱਥੀ ਕੰਮ ਕਰੀਏ ਇੱਥੇ ਵੀ ਸਾਡੀ ਕੋਸ਼ਿਸ਼ ਹੋ ਗਈ ਕਿ ਜਿੰਨੀ ਮਤਤ ਕਰਨੀ ਹੈ 10 ਕੋਰਡ ਦਾ ਵੀ ਚਾਹੇ 1500 ਕੋਰਡ ਲੱਗਣ ਲੱਗੇ ਪਰ ਅਸੀਂ ਪੂਰੀ ਹੱਥੀਂ ਕੰਮ ਕਰੀਏ ਕਿਤੇ ਪੈਸਾ ਜੀ ਬੇਸਟ ਨਹੀਂ ਕਰਨਾ ਚਾਹੁੰਦੇ। ਸੋ ਕੋਸ਼ਿਸ਼ ਕਰਾਂਗੇ ਬਾਕੀ ਤਾਂ ਗੁਰੂ ਨੇ ਕਰਨਾ ਚਾਹੀਦਾ ਪਾਸ਼ਾ ਨੇ ਕਰਨਾ ਹੈ। ਅੱਜ ਤਾਂ ਹੀ ਅੱਜ ਅਗਿਆਨੀ ਹਰ ਇੱਕ ਜੀ ਨੂੰ ਜਿਵੇਂ ਜੀ ਕੋਲ ਸਾਡੀ ਸਾਰੀ ਟੀਮ ਤਰੀਮ ਤਰੀਮ ਲੱਜਾਈ ਹੈ ਕਿ ਦੇਖ ਕੇ ਸਾਡੇ ਜਿਹੜੇ ਬੰਦੇ ਨੇ ਕੈਂਪਰੇ ਦੇ ਪਿੱਛੇ ਨੇ ਉਹ ਕੋਸ਼ਿਸ਼ ਕਰ ਰਹੇ ਨੇ ਡਾਕਟਰ ਰੱਖਾ ਰਹੇ ਕਿ ਕਿਹੜੀ ਚੀਜ਼ ਦੀ ਜਰੂਰਤ ਹੈ ਉਹ ਚੀਜ਼ ਉਹਦੇ ਮੁਤਾਬਕ ਦਿੱਤੀ ਜਾਵੇ। ਜਿੰਨੇ ਜਿੰਨੇ ਹੋਰ ਪਾਣੀ ਤਰਗ ਲੋੜਾਂ ਵਧਣਗੀਆਂ ਉਹਦੇ ਲਈ ਇਹ ਲੋੜਾਂ ਨੂੰ ਅਸੀਂ ਲੰਮੀਆਂ ਲਜਾਣੀਆਂ ਚਾਹੀਦੀਆਂ ਨੇ